ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਹੈ ਜੀ ਦੇਖੋ ਜੀ ਬੀਤੇ ਦਿਨੀ ਇੱਕ ਸੀਨੀਅਰ ਪੱਤਰਕਾਰ ਅਮਰ ਸਾਦੇ ਦੀਪਕ ਭੰਡਾਰ ਜੀ ਉਹਨਾਂ ਕੋਲ ਨਸ਼ੀਲੀਆਂ ਗੋਲੀਆਂ ਭਾਰੀ ਮਾਤਰਾ ਵਿੱਚ ਬਰਾਮਦ ਹੋਈਆਂ ਉਸ ਦੇ ਰੋਸ وچ ਅੱਜ ਸਾਡੇ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਅਰਪਾ ਸਿੰਘ ਪੰਗੂ ਸਰਪ੍ਰਸਤ ਰੇਸ਼ਮ ਸਿੰਘ ਜੀ ਜਨਰਲ ਸੈਕਟਰੀ ਸਰਵਜ ਸਿੰਘ ਦਾਵਾ ਜੀ ਦੀ ਅਗਵਾਈ ਹੇਠ ਇਹ ਪੁਤਲਾ ਸਾਡੇ ਚੌਂਕ 'ਚ ਫੁਕਿਆ ਗਿਆ ਜੀ ਇਹ ਪੱਤਰਕਾਰ ਦੀ ਹਾੜ ਵਿੱਚ ਪੱਤਰਕਾਰਾਂ ਨੂੰ ਬਦਨਾਮ ਕਰ ਰਹੇ ਇਹ ਜਿਹੜੀਆਂ ਇਹੋ ਜਿਹੇ ਕਾਲੀਆਂ ਭੇਡਾਂ ਪੱਤਰਕਾਰੀ ਦੇ ਵਿੱਚ ਹੈਗੀਆਂ ਜਿਹੜਾ ਆਪਣਾ ਨਜਾਇਜ਼ ਜਾਇਜ਼ ਕੰਮ ਕਰ ਰਹੀਆਂ ਆ ਉਹ ਜਿਹੜੀ ਆ ਉਹਦੇ ਵਿੱਚ ਸਮੂਹ ਪੱਤਰਕਾਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਆ ਦੇਖੋ ਜੀ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਜੋ ਚਲਾਈ ਮਹਿੰਮ ਦੀ ਸ਼ਲਾਘਾ ਕਰਦਾ ਆ ਉੱਥੇ ਮੈਂ ਭਗਵੰਤ ਮਾਨ ਸਰਕਾਰ ਤੋਂ ਪੁਲਿਸ ਕਮਿਸ਼ਨਰ ਅਮਰਸਰ ਤੋਂ ਮੰਗ ਕਰਦਾ ਆ ਪੱਤਰਕਾਰ ਦੀਪਕ ਭੰਡਾਰੀ ਜੀ ਦੇ ਜਿੰਨੇ ਵੀ ਸੋਰਸ ਹੈਗੇ ਆ ਜਿਨ੍ਹਾਂ ਦੀ ਉਹ ਆਪਣੇ ਚੈਨਲ ਤੇ ਹਸਪਤਾਲਾਂ ਦੇ ਡਾਕਟਰਾਂ ਦੀ ਇੰਟਰਵਿਊਜ਼ ਕਰਦੇ ਸੀ ਉਹਨਾਂ ਦਾ ਵੀ ਜੇਕਰ ਨਿਰਪੱਖ ਜਾਂਚ ਕੀਤੀ ਜਾਵੇ ਬਰੀਕੀ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਸੱਚਾਈਆਂ ਲੋਕਾਂ ਦੇ ਸਾਹਮਣੇ ਆ ਸਕੇ ਜੋ ਲੋਕ ਪੱਤਰਕਾਰ ਦੀ ਆੜ ਹੀਟ ਇਹ ਗੈਰ ਕਾਨੂੰਨੀ ਇਹ ਕੰਮ ਕਰਦੇ ਆ ਨਸ਼ੀਲੀਆਂ ਗੋਲੀਆਂ ਵੇਚਦਾ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬੰਗੂ ਪ੍ਰਦਾਨ ਸ਼ਾੜਾ ਪ੍ਰੈਸ ਵੈਲਫਰ ਸੁਸਾਇਟੀ ਰਜਿਸਟਰ ਨੰਬਰ ਸਰ ਅੰਮ੍ਰਿਤਸਰ ਪੰਜਾਬ ਅੱਜ ਜੋ ਪਤਲਾ ਦੇਸ ਜੋ ਫੂਕਿਆ ਗਿਆ ਉਹ ਇਸ ਤਰ੍ਹਾਂ ਕੇ ਵੇਖੋ ਜਿੱਥੇ ਮਾਂ ਜੋਗ ਭਾਰਤ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਆਪਣੇ ਪੰਜਾਬ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਵੱਲੋਂ ਜਿਹੜੇ ਨਸ਼ਿਆਂ ਨੂੰ ਲੈ ਕੇ ਜੁੱਧ ਜਿਹੜਾ ਛੇੜਿਆ ਗਿਆ ਵਾ ਤੇ ਪੂਰਾ ਸੰਯੋਗ ਮਿਲ ਰਿਹਾ ਜਿਹੜੇ ਨਸ਼ੇ ਦਾ ਕੋਈ ਧੰਦਾ ਕਾਰੋਬਾਰ ਕਰ ਰਿਹਾ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਉਹਨਾਂ ਦੇ ਘਰ ਵੀ ਟਾਏ ਜਾ ਰਹੇ ਨੇ ਤੇ ਅੱਜ ਇੱਕ ਬੜੀ ਬੜੀ ਮੰਨ ਭਾਗੀ ਇੱਕ ਘਟਨਾ ਵਾਪਰੀ ਆ ਜਿਹੜੇ ਪੱਤਰਕਾਰ ਭਾਈਚਾਰ ਅੰਬਰਸਰ ਦੇ ਚ ਨਮੋਸ਼ੀ ਵਾਲੀ ਵੱਡੀ ਗੱਲ ਆ ਉਹ ਅਸੀਂ ਇੱਕ ਸੀਨੀਅਰ ਪੱਤਰਕਾਰ ਸਾਡਾ ਦੀਪਕ ਬੰਦਾਰੀ ਭਰਾ ਸਾਡਾ ਜਿਹਦੇ ਕੋਈ ਆਸ ਨਹੀਂ ਸੀ ਹੈਗੀ ਜੋ ਅੱਜ ਇੱਕ ਕਲੰਕ ਲਾਤਾ ਉਸਨੇ ਪੱਤਰਕਾਰੀ ਦੇ ਆਪਣਾ ਪਵਿੱਤਰ ਪੇਸ਼ੇ ਨੂੰ ਉਹ ਮੈਂ ਨਾ ਭੁੱਲਣ ਵਾਲਾ ਆ ਵੇਖੋ ਇਨਸਾਨ ਜਦੋਂ ਬੰਦੇ ਵਰਤੀਏ ਫੇਰ ਪਤਾ ਲੱਗਦਾ ਵਾ ਜੋ ਕੁਝ ਹੋਇਆ ਜੋ ਪਰਚਾ ਦਰਜ ਹੋਇਆ ਇੱਕ ਦਵਾਈਆਂ ਵਾਲੀ ਜਿਹੜੀ ਕੰਪਨੀ ਚਲਾ ਰਿਆ ਸੀ ਠੀਕ ਹੈ ਕਾਰੋਬਾਰ ਕਰੋ ਸਭ ਨੂੰ ਕਰਵਾ ਚਾਹਨਾ ਚਾਹੀਦਾ ਏ ਉਸ ਦੀ ਆਰ ਦੇ ਵਿੱਚ ਨਸ਼ੀਲੀਆਂ ਗੋਲੀਆਂ ਦਾ ਜਿਹੜਾ ਧੰਦਾ ਗੈਰ ਕਾਨੂੰਨੀ ਜਿਹੜਾ ਵਾ ਹਸਪਤਾਲਾਂ ਦੇ ਵਿੱਚ ਜੋ ਸਾਹਮਣੇ ਆਇਆ ਕੋ ਸਾਥੀਆਂ ਦੇ ਨਾਲ ਜੋ ਪਰਚਾ ਦਰਜ ਹੋਇਆ ਵਾ ਬੜੀ ਮੱਦ ਭਾਗੀ ਗੱਲ ਆ ਬੜੀ ਨਮੋਸ਼ੀ ਆ ਅੰਮ੍ਰਿਤਸਰ ਦੇ ਸਮੂਹ ਪੱਤਰਕਾਰ ਕੋਈ ਬੋਲਣ ਨੂੰ ਤਿਆਰ ਨਹੀਂ ਸੀ ਅੱਜ ਸ਼ਾਡਾ ਪ੍ਰੈਸ ਵੈਲਪਰ ਸੋਸਾਇਟੀ ਨੇ ਸਮੂਹ ਉਹਦੇਦਾਰਾਂ ਨੇ ਇੱਕ ਮੀਟਿੰਗ ਕੀਤੀ ਨਹੀਂ ਇਹ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ ਜਿਹੜੀਆਂ ਇਹ ਜੀਆਂ ਕਾਲੀਆਂ ਭੇਡਾਂ ਪੱਤਰਕਾਰੀ ਦੀ ਆੜ ਦੇ ਵਿੱਚ ਆਪਣਾ ਗੈਰ ਕਾਨੂੰਨੀ ਧੰਦਾ ਨਸ਼ਾ ਦਾ ਕਾਰੋਬਾਰ ਕਰ ਰਿਆ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ ਤੇ ਮੈਂ ਡੀਜੀਪੀ ਪੰਜਾਬ ਸਰਕਾਰ ਹੈ ਭਗਵੰਤ ਮਾਨ ਮੁੱਖ ਮੰਤਰੀ ਜੀ ਅਤੇ ਕਮਿਸ਼ਨ ਸਾਹਿਬ ਆਪਣੇ ਅੰਮਰਸਰ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ੈੜਾ ਪ੍ਰੈਸ ਵੈਲਫਰ ਸੋਸਾਇਟੀ ਜਿਹੜੀ ਆ ਪੁਲਿਸ ਦੇ ਨਾਲ ਸਰਕਾਰ ਦੇ ਨਾਲ ਖੜੀ ਹੈ ਜਿਹੜਾ ਇਹੋ ਜਿਹੇ ਕੋਈ ਇਹ ਕਾਲੀਆਂ ਭੇਡਾਂ ਜਿਹੜੀਆਂ ਇਹੋ ਜਿਹੀਆਂ ਬੜੀਆਂ ਹੋਈਆਂ ਨੇ ਜੋ ਕੋਈ ਕੰਮ ਕਰਦੇ ਆ ਨੇ ਗਲਤ ਅਸੀਂ ਤੁਹਾਡਾ ਸੰਯੋਗ ਕਰਾਂਗੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਦੇ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਅਸੀਂ ਚਾਹੁੰਦੇ ਆ ਇਹ ਦੀਪਕ ਭੰਡਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਬਾਕੀ ਇੱਕ ਗੱਲ ਹੋਰ ਦਸੀਏ ਕਈ ਵੀਰਾਂ ਦੇ ਮੈਨੂੰ ਫੋਨ ਆਏ ਆ ਹਸਪੀਟਲਾਂ ਦੇ ਵੀ ਆਏ ਆ ਕਈ ਪ੍ਰਸ਼ਾਸਨ ਦੇ ਵੀ ਆਏ ਆ ਇਹ ਕਹਿੰਦੇ ਬਹੁਤ ਬਲੈਕਮੇਲ ਕਰਦਾ ਸੀ ਇਹਦਾ ਰੇਟ ਹੁੰਦਾ ਸੀ 5 ਲੱਖ ਤੋਂ ਸ਼ੁਰੂ ਹੁੰਦਾ ਹੁੰਦਾ ਸੀ ਲੱਖ 1.5 ਲੱਖ 2 ਲੱਖ ਤੇ ਮੁੱਕ ਜਾਂਦਾ ਸੀ ਕਈ ਇੱਕ ਵੀਰ ਦੇ ਹੋਰ ਫੋਨ ਆ ਆਂਦਾ ਭਾਜ ਮੈਂ 4 ਲੱਖ ਰੁਪਈਆ ਇਸ ਬੰਦੇ ਨੂੰ ਅੱਜ ਤੋਂ 5 ਸਾਲ ਪਹਿਲਾਂ ਦਿੱਤਾ ਸੀ ਇਹ ਬਲੈਕਮੇਲ ਕਰਨ ਆਇਆ ਸੀ ਕਿ ਉਹ ਨਾਂ ਨਹੀਂ ਲੈ ਸਕਦੇ ਹਰੇ ਪਰਿਵਾਰ ਵਾਲੇ ਅਗਲੇ ਕਾਰੋਬਾਰ ਕਰ ਰਹੇ ਨੇ ਤੇ ਸੋ ਐਡਾ ਤਗੜਾ ਇੱਕ ਦੇਖਣ ਨੂੰ شریف ਬੰਦਾ ਲੱਗਦਾ ਸੀ ਪਰ ਬੋਲਣ ਚ ਮੈਨੂੰ ਕੋਈ ਜਿਜਕ ਨਹੀਂ ਆ ਖਫਣ ਬੰਨ ਕੇ ਤੁਰਿਆ ਵਾ ਜੇ ਪ੍ਰਧਾਨ ਪਰਵਾਣੇ ਬਣਾਇਆ ਜੇ ਪੱਤਰਕਾਰ ਕੋਈ ਗਲਤ ਕੰਮ ਕਰ ਰਿਹਾ ਤੇ ਉਹ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ ਸ਼ੈਡਾ ਪ੍ਰੈਸ ਵੈਲਫਰ ਸੋਸਾਇਟੀ ਪੱਤਰਕਾਰ ਦੀ ਪੂਤਰ ਪੇਸ਼ੇ ਨੂੰ ਬਦਨਾਮ ਨਹੀਂ ਹੋਣ ਦੇਗੀ ਪੱਤਰਕਾਰ ਸਾਥੀਓ ਬਿਲਕੁਲ ਜਾਂਚ ਦੀ ਮੰਗ ਕਰਦੇ ਆ ਸਰਕਾਰ ਕੋਲੋਂ ਕਿ ਜਿਹੜੇ ਇਹਨਾਂ ਦੀ ਇੱਕ ਪੂਰੀ ਜਾਂਚ ਕਰੋ ਇੱਕ ਮੈਂ ਡੀਪੀਐਸ ਨੂੰ ਵੀ ਅਪੀਲ ਕਰਦਾ ਵੀ ਅੰਮ੍ਰਿਤਸਰ ਦੇ ਜਿਹੜੇ ਵੀ ਪੱਤਰਕਾਰ ਵੀ ਇਹ ਆਪਣੇ ਕੰਮ ਕਰ ਰਹੇ ਨੇ ਉਹਨਾਂ ਦੀ ਡਿਟੇਲ ਹੋਣੀ ਬਹੁਤ ਜ਼ਰੂਰੀ ਆ ਕੋਈ ਭਾਵੇਂ ਆਪਣਾ ਚੈਨਲ ਚਲਾ ਰਿਹਾ ਆ ਰੇ ਨੰਬਰ ਨਾਲ ਜੁੜਿਆ ਕੋਈ ਜੈਲੋ ਕਾਰ ਆ ਉਹਦੀ ਲਿਸਟ ਰੱਖੋ ਉਹਦੀ ਜਾਂਚ ਵੀ ਕਰਾਓ ਇਹ ਬੰਦਾ ਕੀ ਕੰਮ ਕਰਦਾ ਕਿੱਦਾਂ ਭਾਵੇਂ ਮੈਂ ਕਿਉਂ ਨਾ ਆਵਾਂ ਸੋ ਜਾਂਚ ਜ਼ਰੂਰੀ ਹੈ ਜਿਹੜਾ ਨਸ਼ੇ ਦਾ ਜਿਹੜਾ ਕਿ ਕਲੰਕ ਲੱਗਾ ਵਾ ਇਹ ਮੈਨਾਂ ਵੀ ਇਹ ਬਖਸ਼ਯੋਗ ਨਹੀਂ ਬੰਦਾ ਹੈਗਾ ਇਸ ਕਰਕੇ ਤੇ ਕਾਰਵੇ ਜਿਹੜੇ ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਲੰਬੀ ਗੱਲ ਹੋ ਜਾਣੀ ਆ ਇਹ ਵੇਖੋ ਹਸਪੀਟਲਾਂ ਦੀ ਸਭ ਤੋਂ ਵੱਧ ਇੰਟਰਵਿਊ ਕਰਦਾ ਸੀ ਹੁਣੇ ਡਿਟੇਲ ਕੱਢ ਕੇ ਤੁਸੀਂ ਵੀ ਦੇਖ ਸਕਦੇ ਆਪਣੇ ਭਰਾ ਫੇਸਬੁੱਕ ਦੀ ਖੋਲੋ ਜਿਹੜੇ ਡੀ ਡੀ 4 ਯੂ ਚੈਨਲ ਦਾ ਚਲਾ ਰਿਆ ਸੀ ਸਭ ਤੋਂ ਵੱਧ ਇੰਟਰੂ ਆ ਹਾਈਲਾਈਟ ਹਸਪੀਟਲ ਕਰਦੇ ਉਹਨਾਂ ਦੀ ਵੀ ਜਾਂਚ ਹੋਵੇ ਕਿ ਉਹ ਕਿਉਂ ਹੋ ਰਹੀਆਂ ਸੀ ਕੀ ਦਿੰਦੇ ਸੀ ਕੀ ਕਰਦੇ ਸੀ ਬਹੁਤ ਤਗੜਾ ਜਿਹੜਾ ਵਾ ਇਹ ਸਟਿੰਗ ਜਿਹੜਾ ਨਿਕਲਣਾ ਤੇ ਮੈਨੂੰ ਵਿਸ਼ਵਾਸ ਆ ਮਾਂ ਜੋ ਪੁਲਿਸ ਕਮਿਸ਼ਨ ਜੀ ਤੇ ਵੀ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਗੇ ਤੇ ਇਧਰ ਸਖਤ ਤੋਂ ਸਖਤ ਸਜ਼ਾ ਹੋਵੇ